ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਤੇ ਵੀ ਅੱਜ ਤਾਂ ਇੱਕ ਫਲ ਦਾ ਬੂਟਾ ਦਿਖਾਉਣ ਲੱਗਿਆ ਗਿਆ। ਮੈਨੂੰ ਲੱਗਦਾ ਆਪਣੇ ਪੰਜਾਬ 'ਚ ਤਾਂ ਹਰੇਕ ਘਰ ਦੇ ਅੱਗੇ ਇਹ ਹੋਣਾ ਚਾਹੀਦਾ, ਜਾਂ ਘਰੇ ਗਲੀ ਆਪਾਂ ਹਰੇਕ ਦੇ ਇੱਕ ਹੋਣਾ ਚਾਹੀਦਾ ਹੈਗਾ। ਆਹ ਦੇਖੋ, ਇਹਦਾ ਨਾਂ ਹੈਗਾ ਪਰਸਿਮਨ, ਪਰਸਿਮਨ ਕਹਿ ਦਿੰਦੇ ਇਹਨੂੰ ਵੈਸੇ, ਤੇ ਪੰਜਾਬੀ 'ਚ ਇਹਦਾ ਨਾਮ ਹੈਗਾ ਗਾ, ਮੈਂ ਜਿਵੇਂ ਸਰਚ ਕਰਕੇ ਦੇਖਿਆ ਸੀਗਾ, ਜਾਂ ਤਾਂ ਇਹਨੂੰ ਅਮਰ ਫਲ ਕਹਿ ਦਿੰਦੇ ਹੈਗੇ, ਜਾਂ ਇਹਨੂੰ ਜੈਪਨੀ ਫਲ ਕਹਿ ਦਿੰਦੇ ਆ, ਤੇ ਕੁਝ ਕੁ ਥਾਵਾਂ 'ਤੇ ਇਹਨੂੰ ਜਾਪਾਨੀ ਫਲ ਕਹਿ ਦਈਏ ਆਪਾਂ, ਜਾਪਾਨੀ ਫਲ ਵੀ ਕਹਿ ਦਿੰਦੇ ਹੈਗੇ। ਤੇ ਜਿਹੜਾ ਇਹਨੂੰ ਮੈਂ ਸਰਚ ਕਰਕੇ ਦੇਖਿਆ ਸੀਗਾ, ਉਹ 'ਚ ਦਿਖਾਉਂਦਾ ਹੈਗਾ ਜਿਹਦਾ ਬੈਨੀਫਿਟ ਤਾਂ ਇਹਦੇ ਬਹੁਤ ਜ਼ਿਆਦਾ ਦਿਖਾਉਂਦਾ ਹੈਗਾ ਇਹ ਇਹ ਬੂਟੇ ਦੇ। ਜਿੱਦਾਂ ਐਡਾ ਕੁ ਬੂਟਾ ਹੁੰਦਾ, ਐਡਾ ਕੁ, ਦੇਖ ਲਓ ਤੁਸੀਂ, ਲਾ ਲਓ। ਤੇ ਬੈਨੀਫਿਟ ਤਾਂ ਇਹਦੇ ਬਹੁਤ ਜ਼ਿਆਦਾ ਦਿਖਾਏ ਹੋਏ ਨੇ ਇਹ ਬੂਟੇ ਦੇ, ਪਰ ਜਿਹੜੇ ਮੇਨ ਬੈਨੀਫਿਟ ਨੇ ਉਹ ਹੈਗੇ ਜਿੱਦਾਂ ਲਾ ਲਓ ਆਪਣਾ ਜਿਵੇਂ ਹਾਰਟ-ਅਟੈਕ ਆ ਜਾਂਦਾ ਆਪਾਂ ਨੂੰ, ਉਹਦੇ ਵਾਸਤੇ ਬਹੁਤ ਹੈਲਪ ਕਰਦਾ ਹੈ, ਜਾਣੀ ਕਿ ਉਹਦੀ ਰੋਗ ਤੋਂ ਵਧੀਆ ਹੈਗਾ ਉਹਦੇ ਲਈ। ਤੇ ਜਾਂ ਆਪਣਾ ਸ਼ੂਗਰ ਲੈਵਲ ਆ ਜਿਹੜਾ ਉਹ ਸਹੀ ਰੱਖਦਾ ਗਾ ਇਹ, ਉਹਦੇ ਵਾਸਤੇ, ਜਾਂ ਆਪਣੇ ਸਕਿਨ ਵਾਸਤੇ ਵੀ ਵਧੀਆ ਇਹ ਇਹ ਬੂਟਾ। ਬਾਕੀ ਹੋਰ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਜਿੰਨੀਆਂ ਇਹਦੇ ਸਰਚਾਂ ਹੋਈਆਂ ਹੋਈਆਂ ਨੇ ਅਲੱਗ-ਅਲੱਗ ਜਿੱਦਾਂ ਦੱਸਿਆ ਹੋਇਆ। ਇਹ ਮੈਂ ਤਿੰਨ ਦੋ ਤਿੰਨ ਇਹ ਮੇਨ ਮੇਨ ਦੱਸਿਆ ਜਿਹੜੇ ਮੇਨ ਮੇਨ ਆਗੇ। ਆ ਦੇਖ, ਐਡਾ ਕੁ ਬੂਟਾ ਹੁੰਦਾ ਇਹ, ਜਮਾਂ ਬੂਟਾ ਇਹ ਹੁੰਦਾ, ਲਾ ਲਓ ਟਮਾਟਰ ਵਰਗਾ ਹੁੰਦਾ ਇਹਦਾ ਫਲ। ਆਹ ਦੇਖੋ, ਬਾਹਲੇ ਭੈਣ ਭਰਾਵਾਂ ਨੇ ਸ਼ਾਇਦ ਦੇਖਿਆ ਹੋਵੇ। ਤੇ ਇਹ ਮੈਨੂੰ ਲੱਗਦਾ ਆਪਣੇ ਇੰਡੀਆ ਇਹ ਉਧਰ ਸ਼ਿਮਲੇ ਨਹੀਂ ਹੈਗਾ, ਆਪਣੇ ਪੰਜਾਬ 'ਚ ਵੀ ਹੋ ਜਾਊਗਾ, ਕਿਉਂਕਿ ਕੈਲੀਫੋਰਨੀਆ ਦੀ ਧਰਤੀ ਜਮਾਂ ਪੰਜਾਬ ਵਰਗੂ ਹੀ ਆ, ਉੱਦਾਂ ਹੀ ਆ ਇੱਥੇ ਗਰਮੀ ਗੁਰਮੀ ਸਾਰਾ ਕੁਛ ਜਮਾਂ ਸੇਮ ਹੀ ਹੈਗਾ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਉਧਰਲੇ ਪਾਸੇ ਉਹਦਾ। ਤੇ ਆਹ ਤਾਂ ਮੈਂ ਜ਼ੂਮ ਇੱਧਰ ਕੀਤਾ, ਹੁਣ ਕੈਮਰਾ ਘੁਮਾਇਆ ਹੈਗਾ। ਤੇ ਆਹ ਦੇਖੋ, ਐਦਾਂ ਦੇ ਇਹਦਾ ਫਲ ਹੁੰਦਾ ਹੈਗਾ। ਆਹ ਦੇਖੋ, ਜਮਾਂ ਟਮਾਟਰ ਵਰਗਾ ਲੱਗਦਾ ਹੈਗਾ। ਆਹ ਆਹ ਇਹ ਇਹ ਆਹ ਦੇਖ ਸਕਦੇ ਹੋ ਤੁਸੀਂ, ਜਦੋਂ ਇਹ ਛੋਟਾ ਹੁੰਦਾ ਤਾਂ ਉਦੋਂ ਜਮਾਂ ਟਮਾਟਰ ਵਰਗਾ ਐਂ ਜੇ ਹੁੰਦਾ ਹੈਗਾ ਇਹ। ਇਹ ਤੋਂ ਬਾਅਦ ਜਦੋਂ ਇਹਨੇ ਪੱਕ ਜਾਣਾ ਗਾ, ਇਹ ਪੀਲੇ ਰੰਗ ਦਾ ਹੋ ਜਾਂਦਾ ਉਦੋਂ। ਉਹ ਵੀ ਮੈਂ ਟਰਾਈ ਕਰੂੰਗਾ ਜੇ ਫੋਟੋ ਲਾ ਸਕਾਂ ਨਾਲ ਇਹਦੇ। ਤੇ ਆਹ ਦੇਖੋ, ਬਹੁਤ ਹੀ ਜ਼ਿਆਦਾ ਗੁਣਕਾਰੀ ਹੈਗਾ, ਬਹੁਤ ਬਿਮਾਰੀਆਂ ਦਾ ਹੱਲ ਇਹ ਬੂਟਾ, ਜਿੱਦਾਂ ਕਹਿ ਲਈਏ ਨਾਲੇ ਫਲ ਖਾਣ ਨੂੰ ਹਨਾ, ਨਾਲੇ ਬਿਮਾਰੀਆਂ ਦੂਰ ਕਰਦਾ ਗਾ। ਇਹੋ ਜਿਹਾ ਬੂਟਾ ਮੈਨੂੰ ਲੱਗਦਾ ਹੋਣਾ ਨਹੀਂ ਕੋਈ, ਮੈਂ ਤਾਂ ਅੱਗੇ ਕਦੇ ਦੇਖਿਆ ਨਹੀਂ। ਪਰ ਜਾਂ ਕਹਿੰਦੇ ਹੁੰਦੇ ਨੇ ਅਮਰੂਦ, ਅਮਰੂਦ ਸਾਰਿਆਂ ਤੋਂ ਵਧੀਆ ਹੈਗਾ, ਜਿਹੜੇ ਆਪਣੇ ਉੱਥੇ ਪਿੰਡਾਂ 'ਚ ਆਪਾਂ ਪਿੰਡਾਂ ਵਾਲੇ ਤਾਂ ਆਮ ਹੀ ਖਾਂਦੇ ਖੁੰਦੇ ਰਹਿੰਦੇ ਹੈਗੇ, ਕਹਿ ਦਿੰਦੇ ਆ ਅਮਰੂਦ ਹੀ ਆ, ਚਲੋ ਜਿੱਦਾਂ ਪਸੰਦ ਵੀ ਬੱਚੇ ਘੱਟ ਬੰਦੇ ਕਰਦੇ ਹੈਗੇ। ਅਮਰੂਦ ਦੇ ਬਹੁਤ ਫਾਇਦੇ ਹੈਗੇ ਸਰੀਰ ਨੂੰ। ਤੇ ਆਹ ਦੇਖ ਲਓ ਭਰਾਵੋ, ਇਹ ਮੈਂ ਜਦੋਂ ਇਹਦੇ ਪੜ੍ਹਿਆ ਇਹਦੇ ਬਾਰੇ ਤੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਗੁਣਕਾਰੀ ਹੈਗਾ। ਮੈਂ ਵੀ ਅੱਗੇ ਇੰਨਾ ਨਹੀਂ ਖਾਂਦਾ ਇਹ, ਬਹੁਤ ਘੱਟ ਖਾਂਦਾ ਮੈਂ ਵੀ।
ਜੇ ਇਹ ਪਿਆ ਹੋਵੇ ਨਾਲ ਹੋਰ ਫਲ ਪਏ ਹੋਣ, ਮੈਂ ਦੂਜੇ ਖਾ ਲੈਂਦਾ, ਜਿੱਦਾਂ ਇਹ ਬਹੁਤ ਘੱਟ ਖਾਂਦਾ ਗਾ। ਬਹੁਤ ਵਧੀਆ ਭਰਾਵੋ, ਹਰੇਕ ਭੈਣ ਭਾਈ ਨੂੰ ਬੇਨਤੀ ਆ ਵੀ ਇਹ ਤਾਂ ਬੂਟਾ ਆਪਣੇ ਘਰੇ ਇੱਕ ਜ਼ਰੂਰ ਲਾ ਲਓ, ਕਿਉਂਕਿ ਹੁਣ ਜਿਵੇਂ ਅੱਜ ਕੱਲ੍ਹ ਅਟੈਕ ਦੀਆਂ ਬਿਮਾਰੀਆਂ ਬਹੁਤ ਆ ਰਹੀਆਂ ਨੇ ਨਾ, ਬਹੁਤ ਅਟੈਕ ਹੁੰਦੇ ਪਿਆ ਗੇ, ਜੰਗ ਜੰਗ ਮੁੰਡੇ ਕੁੜੀਆਂ ਨੂੰ ਲਾ ਲਓ ਹਨਾ, ਤੇ ਉਹਦੇ ਵਾਸਤੇ ਭਰਾਵੋ ਬਹੁਤ ਵਧੀਆ ਇਹ। ਬਾਕੀ ਤੁਸੀਂ ਇਹਦੇ 'ਚ ਸਰਚ ਕਰਨਾ ਕੋਈ ਵੀ ਭੈਣ ਭਾਈ ਆ, ਇਹਦਾ ਜਾਪਾਨੀ ਫਲ ਪਾ ਕੇ, ਜਾਪਾਨੀ ਫਲ ਦੇ ਫਾਇਦੇ ਪਾ ਕੇ ਸਰਚ ਕਰ ਲਿਓ, ਤੁਹਾਨੂੰ ਆਪੇ ਉੱਥੇ ਪਤਾ ਲੱਗ ਜਾਣਾ ਹਨਾ ਵੀ ਕੀ ਕੀ ਇਹਦੇ ਫਾਇਦੇ ਹੈਗੇ, ਸਾਰੇ ਆ ਜਾਣੇ। ਯਾਨੀ ਕਿ ਮੈਂ ਤਾਂ ਦੋ ਤਿੰਨ ਕੀ ਦੱਸਿਆ ਹੈਗੇ ਵੀ ਹਾਰਟ ਅਟੈਕ ਦਾ ਇੱਕ ਉਹ ਕਰਦਾ ਗਾ, ਇੱਕ ਲਾ ਲਓ ਚਮੜੀ ਦੇ ਰੋਗਾਂ ਵਾਸਤੇ, ਚਮੜੀ ਸਕਿਨ ਵਾਸਤੇ ਵਧੀਆ ਲਾ ਲਓ, ਤੇ ਇੱਕ ਇਹਦਾ ਆਪਣਾ ਸ਼ੂਗਰ ਦਾ ਲੈਵਲ ਠੀਕ ਰੱਖਦਾ ਇਹ। ਇੰਨਾ ਕੁ ਦਿਖਾਉਣਾ ਸੀਗਾ ਤੁਹਾਨੂੰ, ਵੀਡੀਓ ਬਾਹਲੀ ਲੰਮੀ ਕਰਦੇ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।